ਲੈ ਵੀ ਮਿੱਤਰੋ ਮੈਂ ਖੜਾ ਲਾਂਨ ਜਿਹਦੇ ਵਿੱਚ ਤੇ ਤੁਹਾਨੂੰ ਐ ਲੱਗਦਾ ਹੋਊ ਮੈਂ ਜਿਵੇਂ ਕਿਸੇ ਵੱਡੇ ਸਰਦਾਰ ਦੀ ਕੋਠੀ 'ਚ ਖੜਾ ਹੋਵਾਂ ਹਨਾ ਘਾ ਕੋ ਕੱਟਿਆ ਵਾ ਚੰਗੀ ਤਰ੍ਹਾਂ ਨਹੀਂ ਮਿੱਤਰੋ ਤੁਸੀਂ ਭੁਲੇਖਾ ਖਾ ਗਏ ਮੈਂ ਕਿਸੇ ਵੱਡੇ ਸਰਦਾਰ ਦੀ ਕੋਠੀ 'ਚ ਨਹੀਂ ਖੜਾ ਮੈਂ ਖੜਾ ਸਿਵਿਆਂ ਦੇ ਵਿੱਚ ਪਿੰਡ ਮਹਿਮਾ ਸਵਾਈ ਜ਼ਿਲ੍ਹਾ ਬਠਿੰਡਾ ਜਿੱਥੋਂ ਦਾ ਗਾਇਕਾ ਕਵਰ ਗਰੇਵਾਲ ਮਸਤ ਬਣਾ ਦੇਣਗੇ ਬੀਬਾ ਉਹਦਾ ਪਿੰਡ ਹੈ ਇਹ ਆ ਉਹਦੇ ਪਿੰਡ ਦੇ ਸਿਵੇ ਆ ਇਨਸਾਨ ਦਾ ਜਿਹੜਾ ਅਸਲੀ ਘਰ ਹੈ ਜਿਹੜੀ ਮੰਜ਼ਿਲ ਹੈ ਜਿਹਨੂੰ ਹਨਾ ਤੇ ਆਹ ਦੇਖੋ ਸੁਹਾਬ ਸਫਾਈ ਤੇ ਕਿੰਨੇ ਸੋਹਣੇ ਬਣਾਏ ਹੋਏ ਆ ਆ ਰਫ ਕਹਾ ਕੋ ਕਟਿਆ ਹੋਇਆ ਜਿਵੇਂ ਕਿਸੇ ਵੱਡੇ ਸਰਦਾਰ ਦੀ ਕੋਠੀ ਦੇ ਵਿੱਚ ਹਨਾ ਨੌਕਰਾਂ ਨੇ ਕਹਾ ਕਟਿਆ ਹੁੰਦਾ ਤੇ ਇੱਧਰ ਬੈਠਣ ਨੂੰ ਦੇਖੋ ਜੀ ਠੀਕ ਆ ਜਦੋਂ ਕੋਈ ਸੰਸਕਾਰ ਹੁੰਦਾ ਤਾਂ ਬੈਠਣ ਵਾਸਤੇ ਬੈਂਚ ਲੱਗੇ ਹੋਏ ਆ ਉੱਪਰ ਛੱਤ ਲੱਗੀ ਹੋਈ ਆ ਠੀਕ ਆ ਪੂਰੀ ਲਾਈਟਿੰਗ ਰੂਟਿੰਗ ਤੇ ਇੱਧਰ ਤੁਹਾਨੂੰ ਦਿਖਾ ਰਿਆਂ ਜੀ ਦਫ਼ਤਰ ਕਰ ਸੇਵਾ ਦੇ ਵਿੱਚ ਦਫ਼ਤਰ ਦੇਖਿਆ ਤੁਸੀਂ ਆਹ ਦੇਖੋ ਆਹ ਦਫ਼ਤਰ ਹੈ ਆਹ ਕੁਰਸੀਆਂ ਬੈਠਣ ਵਾਸਤੇ ਠੀਕ ਹੈ ਆ ਦਫਤਰ ਹੈ ਅਰਦਾਸ ਕਰਨ ਵਾਸਤੇ ਰੇੜੂ ਆ ਤੇ ਤੁਹਾਨੂੰ ਮੈਂ ਹੁਣ ਦਿਖਾਉਣਾਗਾ ਬਾਥਰੂਮ ਬਾਸ ਵੇਖਣ ਲੱਗੇ ਕਿ ਸਿਵਿਆਂ ਤੇ ਦੇਖ ਕੇ ਤੇ ਸਿਵਿਆਂ ਤੇ ਦੇਖ ਕੇ ਬਾਸ ਵੇਖਣ ਲੱਗੇ ਕਿ ਕਾ ਲੱਗਾ ਹੋਵੇ ਕੀ ਹਾਲ ਆ ਬਾਈ ਓਕੇ ਓਕੇ ਤੇ ਆ ਦੇਖੋ ਕਿੰਨੇ ਸੋਹਣੇ ਬਣਾ ਰੱਖਿਆ ਸਿਵੇ ਪਿੰਡ ਮਹਿਮਾ ਸਵਾਈ ਜ਼ਿਲ੍ਹਾ ਬਠਿੰਡਾ ਜਿੱਥੋਂ ਦਾ ਕਾਬਰ ਗਰੇਵਾਲ ਦੇ ਸੇ ਨੇੜੇ ਸਾਹਮਣੇ ਘਰ ਹੈ ਤੇ ਬੈਸਦਮ ਲੱਗਦਾ ਮਹਾਲੀ ਰਹਿੰਦੇ ਆ ਹਾਂ ਮਹਾਲੀ ਤੇ ਦੇਖੋ ਕਿੰਨੇ ਸੋਹਣੇ ਸਿਵੇ ਬਣਾਏ ਹੋਇਆ ਤੇ ਕਟਿਆ ਕਿਆ ਕਰਕੇ ਐ ਲੱਗਦਾ ਤੇ ਦੇਖੋ ਕਿੰਨਾ ਸੋਹਣਾ ਪ੍ਰਬੰਧ ਠੀਕ ਆ ਇੱਥੇ ਨਾ ਨਾ ਨਿਕਲਦੇ ਚੀਜ਼ ਤੋਂ ਰਿਸ਼ਤੇਦਾਰ ਆਉਂਦੇ ਦੂਰ ਦੂਰੋਂ ਕਹਿੰਦੇ ਯਾਰ ਫਲਾਣੇ ਪਿੰਡ ਦੇਖੀ ਅਸੀਂ ਬੜੇ ਸੋਹਣੇ ਸਿਸਟਮ ਸੀਗਾ ਆ ਬਣਾਈ ਪਈਆ ਗੱਲ